ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦੇ? ਠੀਕ ਠਾਕ ਹੋ?
ਹੈਲੋ।
ਤੇ ਗੁਰਪੁਰਬ ਦੀਆਂ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ। ਵਾਹਿਗੁਰੂ ਹਮੇਸ਼ਾ ਖੁਸ਼ ਰੱਖੇ ਤੁਹਾਨੂੰ ਸਾਰਿਆਂ ਨੂੰ, ਮੇਰੀਆਂ ਭੈਣਾਂ ਨੂੰ ਤੇ ਮੇਰਿਆਂ ਭਰਾਵਾਂ ਨੂੰ। ਘਰ ਨੂੰ ਜਾਂਦੇ ਪਏ ਸੀਗੇ ਤੇ ਨਾਲ ਆਪਣੀ ਗੱਗ ਸੀ।
ਹੈਲੋ।
ਮੁਰਗਿਆਂ ਵਾਸਤੇ ਲੈ ਕੇ ਆਉਂਦੇ ਪਏ ਸੀ ਘਰੇ ਚੀਜ਼ ਜਿਹੜੀ ਉਹਨਾਂ ਦੇ ਮਨਪਸੰਦ ਦੀ ਆ, ਫੇਵਰੇਟ ਚੀਜ਼। ਤੇ ਉਹ ਤੁਹਾਨੂੰ ਦੱਸਾਂਗੇ ਕੀ ਚੀਜ਼ ਆ ਘਰੇ ਜਾ ਕੇ, ਤੇ ਵੀਡੀਓ ਨੂੰ ਵੇਖਿਓ ਜਰੂਰ। ਵੀ ਜਿਹੜੀ ਚੀਜ਼ ਉਹ ਚਾਹ ਕੇ ਖਾਂਦੇ ਦਿਲੋਂ, ਤੁਹਾਨੂੰ ਅੱਜ ਉਸ ਚੀਜ਼ ਬਾਰੇ ਆਪਾਂ ਦੱਸਣ ਲੱਗੇ ਆਂ। ਤੇ ਮੈਂ ਕਹਿੰਦਾ ਵੀ ਫਰੀ 'ਚ ਹੀ ਆ ਚੀਜ਼ ਉਹ, ਸਮਝ ਲਓ, ਕੋਈ ਪੈਸਾ ਨਹੀਂ, ਕੋਈ ਕੁਛ ਨਹੀਂ, ਸਿਰੇ ਦੀ ਚੀਜ਼ ਆ। ਤੁਹਾਨੂੰ ਜਾ ਕੇ ਵੀਡੀਓ ਪਾਉਂਦੇ ਆ ਆਪਾਂ। ਹਾਂਜੀ ਬਾਈ, ਆਹ ਚੀਜ਼ਾਂ ਸੀ ਜਿਹੜੀਆਂ ਅਸੀਂ ਲੈ ਕੇ ਆਏ ਆ। ਇਹ ਬਹੁਤ ਜ਼ਿਆਦਾ ਚੀਜ਼ਾਂ ਜ਼ਰੂਰੀ ਆ, ਬਾਕੀ ਤਾਂ ਸਾਰੇ ਵੀਰਾਂ ਨੂੰ ਪਤਾ ਹੀ ਆ। ਜਿਵੇਂ ਬਾਈ ਪਸ਼ੂਆਂ ਨੂੰ ਹਰੀ ਚੀਜ਼ ਦੀ ਜ਼ਰੂਰਤ ਆ ਨਾ, ਹਰਾ ਜ਼ਰੂਰੀ ਆ, ਉਵੇਂ ਬਾਈ ਜਾਨਵਰਾਂ ਨੂੰ, ਮੁਰਗਿਆਂ ਨੂੰ ਇਹ ਚੀਜ਼ ਬਹੁਤ ਜ਼ਿਆਦਾ ਜ਼ਰੂਰੀ ਆ। ਬਾਕੀ ਤਾਂ ਸਾਰੇ ਵੀਰਾਂ ਨੂੰ ਪਤਾ ਹੀ ਆ, ਬਾਕੀ ਜਿਨ੍ਹਾਂ ਵੀਰਾਂ ਨੂੰ ਨਹੀਂ ਪਤਾ, ਉਹਨਾਂ ਵਾਸਤੇ ਆਪਾਂ ਵੀਡੀਓ ਬਣਾਈ ਆ। ਤੁਸੀਂ ਇਹ ਵੇਖ ਲਓ ਵੀ ਜਿਹੜੇ ਵੀਰ ਸ਼ਹਿਰਾਂ ਦੇ ਵਿੱਚ ਰਹਿੰਦੇ ਆ, ਸਾਗ ਬਣਾਉਂਦੇ ਆ, ਹਨਾ, ਸਾਰੇ ਹੀ ਸਾਗ ਬਣਾਉਂਦੇ ਆ, ਹੁਣ ਸੀਜ਼ਨ ਆ ਗਿਆ, ਜਿਹੜਾ ਆਹ ਬਚਦਾ ਬਾਈ, ਠੀਕ ਹੈ, ਚਾਹੇ ਪਾਲਕ ਆ, ਚਾਹੇ ਕੁਛ ਵੀ ਆ, ਆਹ ਚੀਜ਼ ਬਾਈ ਸਿੱਟਿਆ ਨਾ ਕਰੋ। ਇੱਕ ਚੀਜ਼ ਨੂੰ ਆਪਾਂ ਸਿੱਟਦੇ ਆ, ਹਰੀ ਚੀਜ਼ ਨੂੰ, ਬੇਕਦਰੀ ਹੁੰਦੀ ਆ। ਆਹ ਬਾਈ ਤੁਸੀਂ ਆਪਦੇ ਮੁਰਗਿਆਂ ਨੂੰ ਪਾ ਸਕਦੇ ਹੋ, ਸਿਰੇ ਦੀ ਚੀਜ਼ ਆ। ਜੇ ਨਹੀਂ ਹੈਗੀ ਆਪਣੇ ਘਰ ਦੇ ਵਿੱਚ ਕੋਈ ਚੀਜ਼, ਤੇ ਬਾਜ਼ਾਰ ਜਾਓ ਬਾਈ ਚੁੱਪ ਕਰਕੇ, ਸਬਜ਼ੀ ਦੀ ਦੁਕਾਨ ਵਾਲੇ ਜਿੰਨੇ ਵੀਰ ਆ, ਉਹਨਾਂ ਕੋਲੇ ਚੀਜ਼ਾਂ ਬਹੁਤ ਪਈਆਂ ਹੁੰਦੀਆਂ, ਉਹ ਤੁਹਾਨੂੰ ਊਂ ਹੀ ਵੀ ਦੇ ਦਿੰਦੇ ਆ ਵਾਧੂ, ਕਿਉਂਕਿ ਉਹਨਾਂ ਨੇ ਵੀ ਤਾਂ ਬਾਈ ਸਿੱਟਣਾ ਹੀ ਹੁੰਦਾ। ਤੇ ਆਹ ਵੇਖੋ ਤੁਸੀਂ, ਆਹ ਚੀਜ਼ ਨਾ ਬਾਈ ਮੁਰਗਿਆਂ ਨੂੰ ਬਾਹਲੀ ਜ਼ਿਆਦਾ ਜ਼ਰੂਰੀ ਆ। ਕੈਲਸ਼ੀਅਮ ਇਹਦੇ ਵਿੱਚ, ਹਰੀ ਚੀਜ਼ ਨਾਲ ਮੈਂ ਕਹਿੰਦਾ ਜਿਹੜੀ ਖੁਰਾਕ ਖਰੂਕ ਆ ਵਧੀਆ ਪਚਾ ਲੈਂਦੇ ਆ। ਪਾਲਕ ਵੀ ਤੁਸੀਂ ਵਿੱਚ ਹੀ ਪਾ ਸਕਦੇ ਹੋ, ਸਾਗ ਹੋ ਗਿਆ, ਠੀਕ ਹੈ, ਆਪਣੇ ਗੋਭੀ ਦੇ ਪੱਤੇ ਹੋ ਗਏ ਤੇ ਆਪਣੇ ਹੋਰ ਕੀ ਹੁੰਦਾ, ਮੂਲੀਆਂ ਦੇ ਪੱਤੇ ਹੋ ਗਏ ਜਿਹੜੇ, ਸਾਰਾ ਕੁਛ ਹਰੀ ਚੀਜ਼ ਜਿਹੜੀ ਮਰਜ਼ੀ ਪਾ ਦਿਆ ਕਰੋ ਬਾਈ, ਇਹ ਕੁਛ ਨਹੀਂ ਛੱਡਦੇ। ਆਹ ਚੀਜ਼ ਤੁਸੀਂ ਜ਼ਰੂਰ ਯੂਜ਼ ਕਰਿਆ ਕਰੋ, ਜਿਹੜੀ ਮਰਜ਼ੀ ਦੁਕਾਨ ਤੇ ਸਬਜ਼ੀ ਵਾਲੀ ਤੇ ਤੁਸੀਂ ਲਿਆ ਸਕਦੇ ਹੋ, ਵਾਧੂ ਮਿਲ ਜਾਂਦੀਆਂ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਜੇ ਚੰਗਾ ਲੱਗਿਆ ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ।